ਬੈਠੇ ਆ ਇਹ ਸਾਡਾ ਇੱਕ ਉਥੇ ਖਾਤਾ ਖੋਲਿਆ ਅਰਜਨ ਇੱਥੇ ਅਰਜਨ ਸਿੰਘ ਆਇਆ ਅਰਜਨ ਇਹ ਅਮਰੀਕਾ ਤੋਂ ਆਇਆ ਇਹਦਾ ਰਿਸ਼ਤਾ ਅਸੀਂ ਕੀਤਾ ਜੰਮਿਆ ਪੜਿਆ ਅਮਰੀਕਾ ਹੀ ਹੈ ਇਹ ਉਥੇ ਜੂਬਾ ਸਿਟੀ ਅਮਰੀਕਾ ਰਹਿੰਦਾ ਹੈ ਇਹ ਹੁਣ ਆਇਆ ਹੋਇਆ ਮਹੀਨੇ ਤੋਂ ਇਹਨੇ ਖਾਤਾ ਖੁਲਾਇਆ ਪੱਕਾ ਉਥੇ ਵੀ ਜਿਹੜਾ ਵੀ ਸਿੰਘ ਆਵੇ ਜੇ ਕੁਝ ਖਾਣਾ ਚਾਵੇ ਮੇਰੇ ਖਾਤੇ 'ਚ ਪਾ ਦਿਓ ਇਹ ਬਸ ਫਿਰ ਜਿਵੇਂ ਉਹ ਕਹਿੰਦੇ ਨੇ ਹਾਜ਼ਰ ਜੀ ਐ ਨਹੀਂ ਕਹਿੰਦੇ ਹੁੰਦੇ ਇਹ ਸਾਡੇ ਵਾਲੇ ਹੁਣ ਜਾਣਗੇ ਸਾਰੇ ਆ ਜਿੰਨੇ ਨੇ ਆ ਜਾਣ ਦੇ ਬੈਠੇ ਨੇ ਉਹਨਾਂ ਨੇ ਜਾ ਕੇ ਪੁੱਛਣਾ ਵੀ ਬਦਾਮ ਮਿਲਕ ਬਦਾਮ ਅਰਜਨ ਜੀ ਇਹ ਅਰਜਨ ਕੀਤਾ ਇਹਨਾਂ ਨੇ ਪੱਕਾ ਐ ਹੱਥ ਖੜਾ ਕਰਕੇ ਇਹਨਾਂ ਨੇ ਹੁਣ ਪੱਕਾ ਉੱਥੇ ਸ਼ਾਪ ਤੇ ਜਾ ਕੇ ਨਾ ਐ ਬਾਹਰ ਦੂਰੋਂ ਹੀ ਖੜੀ ਕਰ ਦੇਣਗੇ ਅਰਜਨ ਜੀ ਅਰਜਨ ਦੇ ਖਾਤੇ ਚ ਪਾ ਦਿਓ ਆ ਆ ਆ ਮਿਲਕ ਬਦਾਮ ਮੈਂ ਚੱਕ ਲਿਆ ਅਰਜਨ ਜੀ ਐ ਆ ਮੈਂ ਕੁਲਫੀ ਚੱਕ ਲਈ ਅਰਜਨ ਜੀ ਵੀ ਅਰਜਨ ਦੇ ਖਾਤੇ ਚ ਪਾਈ ਚਲੋ ਸਾਰੀ ਮੈਂ ਨੂੰ ਰਾਤ ਕਿਹਾ ਮੈਂ ਕਿਹਾ ਤੇਰਾ ਕਚੂਬਰ ਨਿਕਲ ਜਾਣਾ ਜਿਹੜੇ ਹਿਸਾਬ ਨਾਲ ਤੂੰ ਸਾਰਿਆਂ ਨੂੰ ਖਵਾਈ ਜਾਂਦਾ ਹੈ ਮੈਂ ਕਿਹਾ ਚਲੋ ਸਾਡਾ ਤੇ ਫਾਇਦਾ ਹੀ ਹੈ ਦੁਕਾਨ ਵਧੀਆ ਚੱਲਦੀ ਹੈ ਵੀ ਤੂੰ ਦੱਸ ਉਹ ਕਹਿੰਦਾ ਕੋਈ ਫਰਕ ਨਹੀਂ ਪੈਂਦਾ ਕਹਿੰਦਾ ਉੱਥੋਂ ਦਾ 1 ਡਾਲਰ ਇੱਥੋਂ ਦੇ 80 ਬਣ ਜਾਂਦੇ ਆ ਕਹਿੰਦਾ 150 ਦਾ ਖਾ ਲੈਣਗੇ 1.5 ਡਾਲਰ ਹੀ ਬਣਦਾ ਤੇ ਕਹਿੰਦਾ ਹੁਣ 25 30 40 50 ਉਧਰ ਵਾਲੇ ਵੀ ਹੁਣ ਤੁਹਾਡੇ ਝੋਨਾ ਕੋਈ ਜਾ ਕੇ ਕਹਦੇ ਅਰਜਨ ਜੀ ਐ ਬਈ ਵੀ ਉਹ ਇੱਥੇ ਬੀਬੀ ਵੀ ਕੋਈ ਸੁਣ ਲੈ ਇੱਥੇ ਵਿੱਚ ਬੈਠੀ ਉਹ ਵੀ ਜਾ ਕੇ ਅਰਜਨ ਜੀ ਉਹ ਕਹਿਣਗੇ ਸਾਡੇ ਤੇ ਬੀਬੀ ਰਹਿੰਦੀ ਕੋਈ ਇਹ ਕਿਹੜੀ ਆ ਗਈ ਅਰਜਨ ਜੀ ਵੀ ਮੇਰੇ ਵੀ ਖਾਤੇ ਤੇ ਪਾ ਲੋ ਹਾਂ ਭਾਈ ਤਾਂ ਕਰਕੇ ਆਪਾਂ ਖਿਆਲ ਹੀ ਰੱਖਣਾ ਇਹ ਇਹਨਾਂ ਲਈ ਖਾਤਾ ਖੋਲਿਆ ਉਹਦੇ ਵੀ ਜਿਹੜੇ ਉੱਤੇ ਬੈਠੇ ਆ ਵੀ ਇਹਨਾਂ ਨੂੰ ਰਾਤ ਨੂੰ ਤੰਗੀ ਨਾ ਹੋਵੇ ਵੀ ਖਾਣਾ ਹੋਣ ਇੱਥੇ ਬਜਾ ਚਿਮਟੇ ਥੱਕ ਜਾਂਦੇ ਆ ਮੇਰੇ ਸਿੱਧੇ ਸਮਾਪਤੀ ਤੁਹਾਨੂੰ ਸੁਆਸ ਬੂਕੇ ਬਿਸਤਰੇ ਬੁਸਤਰੇ ਦੇਗੇ ਫਿਰ ਉੱਥੇ ਜਾਣਗੇ ਸਾਰੇ ਫੇਰੇ ਕਰਨਗੇ ਅਰਜਨ ਜੀ ਥਾ ਕਰਕੇ ਸੋ ਸਾਰਿਆਂ ਦਾ ਹੀ ਆਨੰਦ ਬਣਿਆ ਵੇਖੋ ਕਿੰਨਾ ਸਾਰੇ ਆਪਾਂ ਪਿਆਰ ਨਾਲ ਲੱਗੇ ਹੋਏ ਆ ਸੱਚੀ ਐਤ ਕੀ ਸਾਡੇ ਸਿੰਘਾਂ ਨੇ ਬੜਾ ਜ਼ੋਰ ਪਿਆਰ ਨਾਲ ਚਾਹ ਨਾਲ ਕਰਦੇ ਐ ਉਧਰੋਂ ਦੀਵਾਨ ਚੱਲਦੇ ਸੀ ਬਿਜੀ ਸੀ ਸਾਰੇ ਵੇਲ ਮੈਂ 10 ਦਿਨ 10 ਤਰੀਕ ਦੀ ਖਾਲੀ ਸੀ ਸਿਰਫ ਤੇ ਇੰਨੇ ਬਿਜੀ ਸੀ ਪਿਛਲੇ ਦਿਨਾਂ ਚ ਸਵੇਰੇ ਦੁਪਹਿਰੇ ਨਿਕਲ ਜਾਣਾ ਤੇ ਛਾਮ ਰਾਤ ਨੂੰ 2 2 3 3 ਵਜੇ ਆਉਂਦੇ ਰਹੇ ਪਰ ਇੱਧਰ ਵੀ ਤਿਆਰੀਆਂ ਤੇ ਉਰੀਆਂ ਕਰਨੀਆਂ ਸੀ ਸਾਰੇ ਹੀ ਬਹੁਤ ਬਿਜੀ-ਬਿਜੀ ਸੀ ਜਥਾ ਪਰ ਸਾਰੇ ਬੜੇ ਚਾਅ ਨਾਲ ਪਿਆਰ ਨਾਲ ਐਦ ਕੀ ਸਾਰਿਆਂ ਨੇ ਬੜੀ ਕਮਾਲ ਦੀ ਸੇਵਾ ਕੀਤੀ ਹੈ ਬਹੁਤ ਪਿਆਰ ਨਾਲ ਕਰਦੇ ਨੇ ਸਾਰੇ ਹੀ ਮੁੰਡੇ ਸਾਡੇ ਸ਼ੁਰੂ ਤੋਂ ਨਿੱਕੇ-ਨਿੱਕੇ ਬੱਚੇ ਹੁੰਦੇ ਆਏ ਐ ਮੈਂ ਵੀ ਬੱਚਾ ਹੀ ਸੀ ਇਹ ਵੀ ਬੱਚੇ ਸੀ ਮੈਂ ਵੀ ਜਵਾਨ ਹੋਇਆ ਵੀ ਜਵਾਨ ਹੋ ਗਏ ਹੁਣ ਮੇਰੇ ਧੋਲੇ-ਤੂਲੇ ਆਉਣ ਲੱਗੇ ਐ ਇਹਨਾਂ ਤੇ ਵੀ ਆਉਣ ਲੱਗ ਪਏ ਐ ਤੇ ਬੁੱਢੇ ਵੀ ਇਕੱਠੇ ਹੀ ਹੋਵਾਂਗੇ ਹੋ ਸਕਦਾ ਮਰੀਏ ਵੀ ਇਕੱਠੇ ਹੀ ਮਤਲਬ ਜਿਹੜੇ ਹਸਾਬ ਨਾਲ ਸਾਡੀ ਉਮਰ ਨੇੜੇ ਤੇੜੇ ਜਿਹੀ ਹੈ ਨਹੀਂ ਤੇ ਬਾਬੇ ਬਜ਼ੁਰਗ ਹੁੰਦੇ ਆ ਸੇਵਕ ਬੁੱਢੇ ਬੱਚੇ ਹੁੰਦੇ ਆ ਐਦਾਂ ਹੁੰਦਾ ਹੈ ਵੀ ਮਾਹਪੁਰਖ ਵੱਡੇ ਤੇ ਇਹ ਸਾਰੇ ਹੀ ਮੇਰੇ ਜਿੱਡੇ ਹੀ ਆ ਸਾਰੇ ਅਸੀਂ ਹਾਨ ਪ੍ਰਵਾਨਦੇ ਹੀ ਆ ਮਤਲਬ ਨੇੜੇ ਤੇੜੇ ਦੇ ਹੀ ਨੇ ਸਾਰੇ ਆ ਦੋ ਤਿੰਨ ਕਿ ਨਿਆਣੇ ਆ ਬਾਕੀ ਤੇ ਸਾਰੇ ਮੇਰੀ ਉਮਰ ਦੇ ਹੀ ਆ ਤੇ ਕਈ ਇਹ ਗੁਰਪ੍ਰੀਤ ਨੂੰ 26 27 ਸਾਲ ਹੋ ਗਏ ਮੇਰੇ ਨਾਲ ਉਹ ਸ਼ੁਰੂ ਤੋਂ ਲੈ ਕੇ ਜਿਹੜੇ ਤੁਰੇ ਹੁੰਦੇ ਆ ਨਾ ਕਈ ਬੱਚੇ ਬੜੇ ਪਿਆਰ ਨਾਲ ਪੁਰਾਣੇ ਉਦੋਂ ਦੇ ਲੱਗੇ ਐ ਤੇ ਬੜੇ ਚਾਹ ਨਾਲ ਸਾਰੇ ਕਰੀ ਜਾਂਦੇ ਆ ਰਿੜਦੇ ਰੁੜਦੇ ਤੁਰੇ ਜਾਂਦੇ ਆ ਬਸ ਹੌਲੀ ਹੌਲੀ ਤੇ ਬਾਕੀ ਆਪਾਂ ਤੁਰੇ ਹੀ ਚੱਲਣਾ ਤੁਸੀਂ ਮੇਰਾ ਸਾਥ ਦਿੱਤਾ ਹੀ ਐ ਜਿੰਨਾ ਮੋਢੇ ਨਾਲ ਮੋਢਾ ਜੋੜ ਕੇ ਤੁਸੀਂ ਤੁਰਦੇ ਹੋ ਇਹ ਤੇ ਦੇਣ ਹੀ ਨਹੀਂ ਦਿੱਤਾ ਜਾ ਸਕਦਾ ਮੈਂ ਸੋਚਿਆ ਮਗਰੋਂ ਐ ਕੀਤਾ ਤੁਸੀਂ ਪਹਿਲਾਂ ਸੱਚੀ ਮੈਂ ਮਾਣ ਕਰਦਾ ਇਸ ਗੱਲ ਲਈ ਵੀ ਦੇਸ਼ ਵਿਦੇਸ਼ ਵਿੱਚ ਬੈਠੇ ਬੰਦੇ ਸਾਡੇ ਫੁਰਨਾ ਫੁਰਨਾ ਜਿਹਨੂੰ ਕਹਿੰਦੇ ਆ ਨਾ ਫੁਰਨਾ ਫੁਰਨਾ ਵੀ ਨਹੀਂ ਆਉਣ ਦਿੰਦੇ ਵੀ ਆਹ ਚੀਜ਼ ਤੇ ਮੈਨੂੰ ਚਾਹੀਦੀ ਏ ਸੋਚ ਸੋਚਦਾ ਮਗਰੋਂ ਆ ਪਹਿਲਾਂ ਰੈਡੀ ਹੋ ਜਾਂਦਾ ਵੀ ਆਹ ਲਓ ਜੀ ਆਹ ਕਰਤਾ ਜੀ ਆ ਆ ਹੋ ਗਿਆ ਜੀ ਐਦਾਂ ਮਤਲਬ ਅੱਜ ਜੀ ਮੈਂ ਅਰਜਨ ਦੀ ਗੱਲ ਕਰਦਾ ਮੈਨੂੰ ਕਹਿੰਦਾ ਜੀ ਆਹ ਗੱਡੀ ਵੀ ਨਵੀਂ ਆ ਗਈ ਆ ਵੀ ਨਵੀਆਂ ਲਿਆਂਦੀਆਂ ਜਥੇ ਵਾਲੀਆਂ ਵੀ ਨਵੀਆਂ ਲਿਆਤੀਆਂ ਸਾਰੀਆਂ ਮਹਾਰਾਜ ਦੀ ਪਹਿਲਾਂ ਅਸੀਂ ਪਾਲਕੀ ਲਿਆਏ ਪਹਿਲਾਂ ਗੁਰੂ ਸਾਹਿਬ ਵਾਲੀ ਪਾਲਕੀ ਅਸੀਂ ਬਣਵਾਈ ਮੈਂ ਕਿਹਾ ਵਧੀਆ ਪਾਲਕੀ ਮੈਨੂੰ ਕਹਿੰਦੇ ਗੱਡੀ ਲਿਆਉਣੀ ਮੈਂ ਪਹਿਲਾਂ ਗੁਰੂ ਸਾਹਿਬ ਵਾਲੀ ਲਿਆਉ ਪਹਿਲਾਂ ਗੁਰੂ ਸਾਹਿਬ ਵਾਲੀ ਬਣਾ ਲਈ ਅਸੀਂ ਤੇ ਇਹ ਹੁਣ ਮੈਨੂੰ ਉਹ ਦਿਨ ਕਹਿੰਦਾ ਵੀ ਸਾਰਿਆਂ ਦਾ ਹੋ ਗਿਆ ਹੁਣ ਜਥੇ ਵਾਲਿਆਂ ਨਾਲ ਮੇਰਾ ਪਿਆਰ ਆ ਵੀ ਇਹਨਾਂ ਦਾ ਫਿਰ ਮੈਂ ਕੀ ਕਰਾਂ ਮੈਂ ਕਿ ਹੁਣ ਫਿਰ ਆ ਹੁਣ ਮੈਨੂੰ ਲੱਗਦਾ 35-40 ਲੱਖ ਦੀ ਬਸ ਹੈ 35-40 ਲੱਖ ਦੀ ਬਸ ਬੁੱਕ ਕਰਾਈ ਜਥੇ ਵਾਲਿਆਂ ਵਾਸਤੇ ਹਜੇ ਉਹਦਾ ਰੌਲਾ ਪੈਣਾ ਹੈ ਹਜੇ ਉਹਦਾ ਪੈਣਾ ਹੈ ਚਲੋ ਵੀ ਪੈ ਜਾਏਗਾ ਜਿੱਥੇ ਇੰਨੇ ਪੈਣੇ ਨੇ ਚੱਲਣੀ ਤੇ ਯਾਰ ਪ੍ਰਚਾਰ ਚ ਅਸੀਂ ਕਿਹੜਾ ਸਵਾਰੀਆ ਟੋਣੀ ਐ ਐ ਭਾਈ ਜੀ ਕਿ ਬਿਜ਼ਨਸ ਕਰਨਾ ਇੱਕੋ ਇਥੇ ਗੁਰਦੁਆਰੇ ਖੜੀ ਰਹਿਣੀ ਐ ਗੁਰਦੁਆਰੇ ਜਾਣੀ ਐ ਕਦੇ ਵਿਚਾਰੇ ਉਧਰ ਲੰਗਰਾਂ ਚ ਸੇਵਾ ਲਈ ਜਾਣਗੇ ਕਦੇ ਕਿਸੇ ਚੱਜ ਦੇ ਕੰਮ ਤੇ ਲੱਗਦਾ ਲੋਹਾ ਵੀ ਸਫਲ ਹੁੰਦਾ ਅਸੀਂ ਕੀ ਉਥੇ ਕਰ ਲੈਣਾ ਦਿਨ ਕਿਹੜਾ ਅਸੀਂ ਜ਼ਿੰਦਗੀ ਦੇ ਵਿੱਚ ਯਾਰ ਮੈਂ ਆਪਣੀ ਜ਼ਿੰਦਗੀ ਚ ਆਪਣੀ ਮਾਂ ਨੂੰ ਗੱਡੀ ਚ ਲਿਵਾਇਆ ਕਦੇ ਨਹੀਂ ਜ਼ਿੰਦਗੀ ਚ ਮਤਲਬ ਅਸ ਵਰਤਦੇ ਰਹੇ ਆ ਸੰਗਤ ਵਾਸਤੇ ਵਰਤੇ ਵਹੀਕਲ ਵਰਤੇ ਜਾਂਦੇ ਆ ਚੰਗੇ ਪਾਸੇ ਲੱਗਦੀਆਂ ਲੋਹਾ ਹੁੰਦਾ ਕਿਹੜੀ ਗੱਲ ਹੁਣ ਕਿਤੇ ਗੌਣ ਵਾਲੇ ਥੋੜੀਆਂ ਗੱਡੀਆਂ ਵੱਡੀਆਂ ਚ ਫਿਰਦੇ ਜਿਹੜੇ ਜਿਹੋ ਜੀ ਸਾਡੇ ਕੋਲ ਇੱਕ ਅੱਧੀ ਉਹਨਾਂ ਕੋਲੇ ਚਾਰ ਚਾਰ ਖੜੀਆਂ ਸਾਡੇ ਵਾਲੇ ਸਾਰੇ ਹੀ ਬੜੇ ਖੁਸ਼ ਨੇ ਬੱਲੇ ਬੱਲੇ ਵੀ ਗੱਡੀਆਂ ਚ ਗੌਣ ਵਾਲਿਆਂ ਕੋਲ ਵੱਡੀਆਂ ਨੇ ਤੇ ਜੇ ਕੋਈ ਸਿੱਖੀ ਦਾ ਪ੍ਰਚਾਰ ਕਰੇ ਉਹਨਾਂ ਕੋਲ ਤੇ ਉਦੋਂ ਵਧੀਆ ਹੋਣਾ ਸਭ ਨੂੰ ਚੰਗਾ ਮਾਣ ਵਾਲੀ ਗੱਲ ਹੋਣੀ ਚਾਹੀਦੀ ਵੀ ਵਾਹ ਵਾਹ ਸਾਡੇ ਸਿੱਖ ਅਸੀਂ ਸਿੱਖੀ ਦੀ ਗੱਲ ਕਰਦੇ ਉਹਨਾਂ ਨੇ ਕੁਝ ਹੋਰ ਸੁਣਾਉਣਾ ਹੈ ਸੀ ਕੁਝ ਹੋਰ ਸੁਣਾਉਣਾ ਹੈ ਉਹ ਤੇ ਬੋਤਲਾਂ ਫੜ ਕੇ ਵੀ ਨੱਚ